ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਤੁਹਾਨੂੰ ਮਾਛੀਵਾੜਾ ਸਾਈਡ ਦੀ ਥੋੜੀ ਜਿਹੀ ਹਾਲਾਤ ਦੱਸਣ ਦੀ ਕੋਸ਼ਿਸ਼ ਕਰਦਾ ਕਿ ਉੱਥੇ ਪ੍ਰਾਪਰਟੀ ਦਾ ਕਿਸ ਤਰ੍ਹਾਂ ਦਾ ਮਤਲਬ ਉਹ ਹੈ। ਤੇ ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਛੀਵਾੜਾ, ਨਵਾਂ ਸ਼ਹਿਰ, ਰਾਹੋਂ, ਬੰਗਾ, ਇਹ ਮਤਲਬ ਜਿਹੜੀ ਸਾਈਡ ਹੈ ਤੇ ਇੱਥੇ ਅੱਜ ਤੋਂ ਮਤਲਬ ਮਾਰਚ ਦੀ, ਜੇ ਮੈਂ ਆਪਣੇ ਫਰਵਰੀ ਮਾਰਚ ਦੀ ਗੱਲ ਕਰਾਂ, ਪਿਛਲੀ ਜਿਹੜੀ ਹੁਣ ਲੰਘੀ ਆ ਫਰਵਰੀ ਮਾਰਚ, ਆਉਣੀ ਆ ਅਗਲੀ ਤਾਂ ਹਜੇ, ਫਰਵਰੀ ਮਾਰਚ ਦੇ ਵਿੱਚ ਜਿਹੜੇ ਨਵਾਂ ਸ਼ਹਿਰ ਵੱਲ ਰੇਟ ਸੀਗੇ ਦੋਸਤੋ, ਉਹ ਮਤਲਬ ਮਹਿਜ 30-35 ਲੱਖ ਰੁਪਏ ਦੇ ਰੇਟ ਸੀਗੇ। ਤੇ ਮਾਛੀਵਾੜਾ ਵੀ ਰੇਟ ਉਸ ਸਮੇਂ, ਮਾਛੀਵਾੜਾ ਨਵਾਂ ਸ਼ਹਿਰ ਹੈ ਜਿਹੜਾ, ਇਹ ਇੰਨੇ ਕੁ ਹੀ ਮਤਲਬ ਇੱਥੇ ਰੇਟ ਸੀਗੇ। ਤੇ ਉਸ ਤੋਂ ਬਾਅਦ ਇੱਕੇ ਲਖਤ ਇੱਥੇ ਜਿਹੜਾ ਚੇਂਜ ਆਉਂਦਾ ਹੈਗਾ, ਜਿਵੇਂ ਮਾਛੀਵਾੜੇ ਤੇ ਰਾਹੋਂ ਦੀ ਜੇ ਆਪਾਂ ਗੱਲ ਕਰੀਏ, ਮਾਛੀਵਾੜੇ ਤੇ ਰਾਹੋਂ ਦਾ ਦੋਸਤੋ ਆਪਸ ਵਿੱਚ ਫਰਕ ਹੈਗਾ 18 ਕੁ ਕਿਲੋਮੀਟਰ ਦਾ। ਤੇ ਇਹ 18 ਕੁ ਕਿਲੋਮੀਟਰ ਦੇ ਆਪਸ ਵਿੱਚ ਹੈਗੇ ਨੇ, ਨਵਾਂ ਸ਼ਹਿਰ ਤੇ ਮਾਛੀਵਾੜਾ 27 ਕੁ ਕਿਲੋਮੀਟਰ ਦਾ ਫਰਕ ਹੈ। ਤੇ ਉਸ ਤੋਂ ਬਾਅਦ ਇੱਕੇ ਲਖਤ ਜਿਹੜੀ ਚੇਂਜ ਆਉਂਦੀ ਆ, ਇੱਥੇ ਰੇਟ ਨੇ ਜਿਹੜੇ ਬਹੁਤ ਤੇਜ਼ੀ ਨਾਲ ਵੱਧਦੇ ਨੇ। ਉਹ ਤੇਜ਼ੀ ਨਾਲ ਰੇਟ ਕਿਉਂ ਵੱਧ ਗਏ, ਕਿਉਂ ਇੱਥੇ ਪ੍ਰਾਪਰਟੀ ਦਾ ਇਸ ਤਰ੍ਹਾਂ ਦਾ ਮਤਲਬ ਕੰਮ ਹੋਇਆ? ਇੱਕ ਤਾਂ ਦੇਖੋ ਮੇਨ ਚੀਜ਼ ਦੋਸਤੋ ਇਹ ਆ ਕਿ ਜਿੱਥੇ ਦੀ ਕੋਈ ਸਥਿਤੀ, ਜਿੱਥੇ ਦੀਆਂ ਜ਼ਮੀਨਾਂ ਵਧੀਆ ਨੇ, ਉਹ ਵਧੀਆ ਹੀ ਹੁੰਦੀਆਂ ਨੇ। ਹੁਣ ਸਮਰਾਲੇ ਦੇ ਨਾਲ ਮਾਛੀਵਾੜਾ ਨੇੜੇ ਆ ਗਿਆ। ਮਾਛੀਵਾੜਾ ਮਤਲਬ ਵਧੀਆ ਟੌਪ ਦੀਆਂ ਜ਼ਮੀਨਾਂ ਹੈਗੀਆਂ ਨੇ ਮਾਛੀਵਾੜੇ ਦੀਆਂ। ਤੇ ਮਾਛੀਵਾੜਾ ਨਵਾਂ ਸ਼ਹਿਰ ਆ, ਇੱਕੇ ਲਖਤ ਮਤਲਬ ਜਿਹੜਾ ਹੈਗਾ ਇੱਥੇ ਤੇਜ਼ੀ ਆਉਂਦੀ ਆ। ਕਾਰਨ ਉਹਦਾ ਜਿਹੜਾ ਹੈਗਾ ਮੈਂ ਤੁਹਾਨੂੰ ਲਾਸਟ ਤੇ ਦੱਸਦਾ, ਲੇਕਿਨ ਮਾਛੀਵਾੜੇ ਤੇ ਰਾਹੋਂ ਦਾ ਅਜੇ ਵੀ ਮਤਲਬ ਆਪਸ ਵਿੱਚ ਫਰਕ ਹੈ, ਨਾਲ ਥੋੜਾ ਜਿਹਾ ਆਪਸ ਵਿੱਚ ਤੁਹਾਨੂੰ ਮੈਂ ਦੱਸ ਰਿਹਾਗਾ, ਜ਼ਿਆਦਾ ਦੂਰ ਨਹੀਂ ਹੈਗੇ। ਤੇ ਨਵਾਂ ਸ਼ਹਿਰ ਤੇ ਮਾਛੀਵਾੜੇ ਦਾ ਵੀ ਥੋੜਾ ਜਿਹਾ ਅੰਤਰ ਹੈ, ਔਰ ਬੰਗਿਆਂ ਦਾ ਤੇ ਮਤਲਬ ਮਾਛੀਵਾੜੇ ਦਾ ਵੀ ਫਰਕ ਹੈ। ਜੇ ਹੁਣ ਅੱਜ ਆਪਾਂ ਬੰਗਿਆਂ ਦੀ ਗੱਲ ਕਰਦੇ ਹਾਂ ਤਾਂ ਬੰਗੇ 40-45 ਲੱਖ ਰੁਪਏ ਦੇ ਰੇਟ ਨੇ ਵਧੀਆ ਜ਼ਮੀਨਾਂ ਦੇ, ਰਾਹੋਂ ਵੀ 40 ਲੱਖ ਰੁਪਏ ਦੇ ਰੇਟ ਨੇ। ਤੇ ਬੰਗਿਆਂ ਤੋਂ ਥੋੜਾ ਜਿਹਾ ਜੇ ਆਪਾਂ ਉੱਪਰਲੇ ਪਾਸੇ ਨੂੰ ਹੋ ਜਾਂਦੇ ਆ ਤਾਂ ਉੱਥੇ ਰੇਟ ਇਦੋਂ ਵੀ ਘੱਟ ਨੇਗੇ। ਜਦੋਂ ਆਪਾਂ ਫਗਵਾੜੇ ਤੋਂ ਹੁਸ਼ਿਆਰਪੁਰ ਵਾਲੀ ਸਾਈਡ ਜਾਂਦੇ ਆ, ਸੈਂਟਰ ਦੇ ਵਿੱਚ, ਉੱਥੇ ਸਾਡੇ ਕੋਲ 35-35 ਲੱਖ ਵਾਲੀਆਂ ਵੀ, 30-32 ਲੱਖ ਵਾਲੀਆਂ ਵੀ ਜ਼ਮੀਨਾਂ ਹੈਗੀਆਂ ਨੇ ਅਜੇ। ਤੇ ਲੇਕਿਨ ਜਿਹੜਾ ਨਵਾਂ ਸ਼ਹਿਰ ਆ, ਨਵਾਂ ਸ਼ਹਿਰ ਨੇ ਵੀ ਤੇਜ਼ੀ ਫੜੀ, ਮਤਲਬ ਉਸ ਤੋਂ ਬਾਅਦ ਨਵਾਂ ਸ਼ਹਿਰ ਦੇ ਵਿੱਚ ਵੀ ਰੇਟ ਬਹੁਤ ਤੇਜ਼ ਹੋਏ ਤੇ ਮਾਛੀਵਾੜਾ ਤਾਂ ਕਮਾਲ ਹੀ ਹੋ ਗਿਆ।
ਜਿਹੜਾ ਮਾਛੀਵਾੜਾ ਸੀਗਾ, ਮਾਛੀਵਾੜੇ ਦੀਆਂ ਬਹੁਤ ਹੀ ਵਧੀਆ ਜ਼ਮੀਨਾਂ ਨੇਗੀਆਂ, ਬਹੁਤ ਹੀ ਟੌਪ ਦਾ ਇਲਾਕਾ ਹੈਗਾ ਤੇ ਜਿਹੜਾ ਉੱਥੇ ਠੇਕਾ ਹੈ ਉਹ ਵੀ ਬਹੁਤ ਵੱਧ ਹੈ। ਜਿਵੇਂ ਸਾਡੇ ਮਲੇਰਕੋਟਲਾ ਇੱਧਰਲਾ ਸਾਈਡ ਆ, ਖੰਨਾ ਖੁੰਨਾ ਇੱਧਰ ਵਾਂਗੂ ਠੇਕਾ ਹੈ, ਇੱਧਰਲੀਆਂ ਵਰਗੀਆਂ ਜ਼ਮੀਨਾਂ ਨੇ, ਪਾਣੀ ਉੱਪਰ ਨੇ, ਮਿੱਠੇ ਪਾਣੀ ਨੇ। ਤੇ ਉੱਥੇ ਦੋਸਤੋ ਜਿਹੜੇ ਰੇਟ ਜ਼ਮੀਨਾਂ ਦੇ ਵਧਣ ਦੇ ਕਾਰਨ ਕੀ ਬਣੇ? ਉੱਥੇ ਕਾਰਨ ਰੇਟ ਵਧਣ ਦੇ ਬਣੇ ਮੋਹਾਲੀ ਦੇ। ਮੋਹਾਲੀ ਜਿਹੜਾ ਉਹ ਪਹਿਲਾਂ ਸਾਰਾ ਹੀ ਖੰਨਾ, ਸਰਹੰਦ ਜਾਂ ਪਟਿਆਲਾ ਸਾਈਡ, ਮਤਲਬ ਆਪਣਾ ਅਮਲੋਹ ਵਗੈਰਾ ਇੱਧਰ ਨੂੰ ਜ਼ਿਆਦਾ ਡਿੱਗਦਾ ਸੀ ਸਾਡੇ ਮਲੇਰਕੋਟਲੇ, ਮਤਲਬ ਇੱਧਰ ਨੂੰ ਹੀ ਮੋਹਾਲੀ ਜਿਹੜਾ ਉਹਨਾਂ ਦਾ ਮੂੰਹਾ ਬਣਿਆ ਹੋਇਆ ਸੀ। ਉਸ ਤੋਂ ਬਾਅਦ ਇੱਕੇ ਲਖਤ ਜਦੋਂ ਫਿਰ ਨਾ ਕੁਝ ਗਾਹਕ ਕਿਸੇ ਪਾਸੇ ਨੂੰ ਜਾਣ ਲੱਗਦੇ ਨੇ, ਫਿਰ ਉਧਰ ਨੂੰ ਮੂੰਹ ਹੋ ਜਾਂਦਾ। ਉਸ ਤੋਂ ਬਾਅਦ ਮੋਹਾਲੀ ਦਾ ਜਿਹੜਾ ਮੂੰਹ ਸੀਗਾ ਉਹ ਨਵਾਂ ਸ਼ਹਿਰ ਮਾਛੀਵਾੜੇ ਵੱਲ ਨੂੰ ਹੋਇਆ ਤੇ ਉਹਨਾਂ ਨੇ ਇੱਕੇ ਲਖਤ ਤੁਸੀਂ ਇਹ ਮੰਨ ਲਓ ਵੀ ਬਹੁਤ ਤੇਜ਼ੀ ਨਾਲ ਫਿਰ ਉੱਥੇ ਰੇਟ ਸੀਗੇ ਜਿਹੜੇ ਉਹ ਅਬੱਬ ਹੋਏ, ਵਧੇ ਤੇ ਅੱਜ ਉੱਥੇ ਜ਼ਮੀਨ ਨਿਕਲਦੀ ਬਾਅਦ ਦੇ ਵਿੱਚ ਆ। ਮੈਂ ਪਿਛਲੇ ਕਈ ਮਹੀਨਿਆਂ ਤੋਂ ਦੱਸ ਰਿਹਾ, ਜੇ ਅਸੀਂ ਨਵਾਂ ਸ਼ਹਿਰ ਮਾਛੀਵਾੜੇ ਜ਼ਮੀਨ ਕੋਈ ਵੇਚਣ ਤੇ ਲਾਉਣੇ ਆ, ਕੋਈ ਐਡ ਪਾਉਣੇ ਆ, ਤਾਂ ਪੜਕ ਦੇਣੇ ਨਾਲ ਦੀ ਨਾਲ ਸੌਦਾ ਹੋ ਜਾਂਦਾ ਹੈਗਾ। ਕਿਉਂ? ਮੋਹਾਲੀ ਤੋਂ ਗਾਹਕ ਤਿਆਰ ਹੀ ਬੈਠਾ ਹੁੰਦਾ, ਉਹਨਾਂ ਨੂੰ ਮੋਹਾਲੀ ਤੋਂ ਮਾਛੀਵਾੜਾ ਨਵਾਂ ਸ਼ਹਿਰ ਨੇੜੇ ਪੈਂਦਾ। ਹੁਣ ਜਿਵੇਂ ਸਮਰਾਲੇ ਨੂੰ ਲੈ ਲਈਏ, ਸਮਰਾਲੇ ਰੇਟ ਇੰਨੇ ਜ਼ਿਆਦਾ ਤੇਜ਼, 80 ਤੋਂ 90 ਲੱਖ ਰੁਪਇਆ ਆਮ ਰੇਟ ਉੱਥੇ ਹੋ ਗਿਆ ਜ਼ਮੀਨਾਂ ਦਾ, ਖੇਤੀਬਾੜੀ ਵਾਲੀਆਂ ਦਾ। ਤੇ ਮਾਛੀਵਾੜੇ ਵੀ ਜਿਹੜਾ ਰੇਟ ਹੈਗਾ ਦੋਸਤੋ, ਉੱਥੇ ਵੀ 65 ਲੱਖ ਦੇ ਉੱਪਰ ਥੱਲੇ ਰੇਟ ਨੇਗੇ ਤੇ ਜਿਹੜਾ ਨਵਾਂ ਸ਼ਹਿਰ ਆ ਉੱਥੇ 50 ਲੱਖ ਦੇ ਉੱਪਰ ਥੱਲੇ ਰੇਟ ਨੇਗੇ ਤੇ ਰਾਹੋਂ ਦੇ ਵਿੱਚ ਜਿਹੜਾ ਰੇਟ ਨੇਗੇ ਉਹ 40 ਤੋਂ 45 ਲੱਖ ਰੁਪਏ ਤੱਕ ਦੇ ਰੇਟ ਨੇ। ਹੁਣ ਤੁਸੀਂ ਦੇਖੋ, ਮੈਂ ਜਿਵੇਂ ਤੁਹਾਨੂੰ ਦੱਸ ਰਿਹਾ ਆਪਸ ਵਿੱਚ ਫਰਕ ਇਹਨਾਂ ਦਾ 18-20 ਕਿਲੋਮੀਟਰ ਦਾ ਤੇ ਲੇਕਿਨ ਰੇਟਾਂ ਦਾ ਕਿੰਨਾ ਵੱਡਾ ਅੰਤਰ ਹੈ। ਕਾਰਨ ਇਹ ਹੈ ਕਿ ਉਧਰ ਦਰਿਆ ਆ ਜਾਂਦਾ ਹੈਗਾ, ਰਾਹੋਂ ਵੱਲ ਨੂੰ ਦਰਿਆ ਆ ਜਾਂਦਾ, ਦਰਿਆ ਕਰਕੇ ਥੋੜਾ ਜਿਹੜਾ ਮਤਲਬ ਫਰਕ ਪੈ ਜਾਂਦਾ। ਤੇ ਮਾਛੀਵਾੜਾ ਜਿਹੜਾ ਇਹ ਸਮਰਾਲੇ ਦੇ ਨਾਲ ਲੱਗ ਗਿਆ ਤੇ ਮਾਛੀਵਾੜੇ ਨੂੰ ਤਾਂ ਮੋਹਾਲੀ ਤੋਂ ਬੰਦਿਆਂ ਨੇ ਗੱਡੀ ਕੱਢੀ, ਸਮਰਾਲਾ ਮਾਛੀਵਾੜਾ ਨਾਲ ਆ ਗਏ ਤੇ ਉੱਥੇ ਨੂੰ ਉਹਨਾਂ ਨੂੰ ਆਉਣਾ ਜਿਹੜਾ ਉਹ ਬਹੁਤ ਹੀ ਸੌਖਾ ਲੱਗਦਾ ਹੈ, ਜਿਸ ਕਾਰਨ ਕਰਕੇ ਜਿਹੜਾ ਗਾਹਕ ਹੈਗਾ ਉਹ ਉੱਥੇ ਨੂੰ ਆਉਂਦਾ ਹੈਗਾ। ਤੇ ਇਹ ਜਿਹੜੇ ਮਤਲਬ ਕੁਝ ਕਾਰਨ ਹੁੰਦੇ ਨੇ ਜਿਸ ਕਾਰਨ ਕਰਕੇ ਦੋਸਤੋ ਮਤਲਬ ਗਾਹਕ ਹੈ ਜਿਹੜਾ ਜਦੋਂ ਫਿਰ ਗਾਹਕ ਦਾ ਉੱਧਰ ਨੂੰ ਹੋ ਜਾਂਦਾ, ਹੁਣ ਖਮਾਣੋ ਹੋ ਕੇ ਇੱਧਰ ਨੂੰ ਆਏ ਸਮਰਾਲਾ ਤੇ ਸਾਈਡ ਬਿੰਦ ਦੇ ਵਿੱਚ ਬੰਦੇ ਉੱਥੇ ਪਹੁੰਚਦੇ ਨੇ ਤੇ ਮਾਛੀਵਾੜੇ ਨੂੰ ਹੀ ਇਸ ਕਾਰਨ ਕਰਕੇ ਉਹ ਪਸੰਦ ਕਰਦੇ ਨੇ। ਤੇ ਮਾਛੀਵਾੜਾ ਅੱਜ ਗਾਹਕਾਂ ਦੀ ਪਹਿਲੀ ਪਸੰਦ ਬਣਿਆ ਹੋਇਆ, ਨਾਲ ਦੀ ਨਾਲ ਨਵਾਂ ਸ਼ਹਿਰ ਵੀ ਲੈ ਲਓ। ਤੇ ਲੇਕਿਨ ਅਗਰ ਰੇਟ ਕੋਈ ਪਾਰਟੀ ਘੱਟ ਲਾਉਣਾ ਚਾਹੁੰਦੀ ਆ ਤਾਂ ਉਹਨਾਂ ਨੂੰ ਅਸੀਂ ਰਾਹੋਂ ਲੈ ਜਾਂਦੇ ਆ ਤੇ ਬੰਗੇ ਲੈ ਜਾਂਦੇ ਆ, ਬੰਗਿਆਂ ਤੋਂ ਫਿਰ ਮੈਂ ਤੁਹਾਨੂੰ ਦੱਸਿਆ ਥੋੜਾ ਉੱਪਰ ਨੂੰ ਲੈ ਜਾਂਦੇ ਆ। ਯਾਨੀ ਇਹਨਾਂ ਕਿਲੋਮੀਟਰਾਂ ਦੇ ਵਿੱਚ ਡਬਲ ਰੇਟ ਦਾ ਜਾ ਕੇ ਡੇਢੇ ਰੇਟ ਦਾ ਆਮ ਫਰਕ ਪੈ ਜਾਂਦਾ। ਹੁਣ ਅਗਲੇ ਤੇ ਡਿਪੈਂਡ ਕਰਦਾ ਕਿ ਤੁਸੀਂ ਮਾਛੀਵਾੜੇ ਖੜਨਾ ਤਾਂ ਮਾਛੀਵਾੜੇ ਤੁਹਾਨੂੰ ਅਸੀਂ ਜ਼ਮੀਨਾਂ ਦੇ ਦਿੰਦੇ ਆ। ਜੇ ਕੋਈ ਥੋੜਾ ਜਿਹਾ ਰੇਟ ਹੋਰ ਕਹਿੰਦਾ, ਥੋੜਾ ਜਿਹਾ ਘੱਟ ਦੇ ਦਿਓ, ਫਿਰ ਨਵੇਂ ਸ਼ਹਿਰ ਨੂੰ ਲੈ ਜਾਂਦੇ ਹਾਂ, ਨਹੀਂ ਫਿਰ ਰਾਹੋਂ ਲੈ ਜਾਂਦੇ ਹਾਂ, ਨਹੀਂ ਫਿਰ ਬੰਗਿਆਂ ਨੂੰ ਲੈ ਜਾਂਦੇ ਹਾਂ, ਨਹੀਂ ਫਿਰ ਫਗਵਾੜੇ ਤੇ ਹੁਸ਼ਿਆਰਪੁਰ ਦੇ ਵਿਚਾਲੇ ਲੈ ਜਾਂਦੇ ਆ। ਰੇਟ ਜ਼ਮੀਨਾਂ ਸਾਰੀਆਂ ਵਧੀਆ ਨੇ ਤੇ ਪਰ ਮਾਛੀਵਾੜਾ ਮਾਛੀਵਾੜਾ ਹੀ ਆ ਦੋਸਤੋ। ਮਾਛੀਵਾੜਾ, ਨਵਾਂ ਸ਼ਹਿਰ, ਮਤਲਬ ਇਹਨਾਂ ਦੀ ਗੱਲ ਹੀ ਵੱਖਰੀ ਆ। ਸੋ ਅਗਰ ਕਿਸੇ ਨੇ ਉੱਥੇ ਜ਼ਮੀਨਾਂ ਲੈਣੀਆਂ ਨੇ, ਸਾਡੇ ਕੋਲ ਤਾਂ ਹਰ ਵਕਤ ਹਾਜ਼ਰ ਹੁੰਦੀਆਂ ਨੇ। 8 ਕਿੱਲੇ ਲੈ ਲਓ, 6 ਲੈ ਲਓ, 5 ਲੈ ਲਓ, 20 ਲੈ ਲਓ, 30 ਕਿੱਲੇ ਲੈ ਲਓ, ਹਾਂਜੀ, 40 ਕਿੱਲੇ ਲੈ ਲਓ, ਜਿੰਨੀ ਤੁਹਾਡੀ ਸਮਰੱਥਾ ਹੈਗੀ ਆ ਉਹਦੇ ਮੁਤਾਬਕ ਸਾਡੇ ਕੋਲੇ 20 ਕਿੱਲਿਆਂ ਦੇ ਟੱਕ ਪਏ ਨੇ। ਜਿਸ ਤਰ੍ਹਾਂ ਦੀ ਵੀ ਤੁਸੀਂ ਜ਼ਮੀਨ ਲੈਣੀ ਚਾਹੋ ਤੇ ਸਾਡੇ ਕੋਲੇ ਹਾਜ਼ਰ ਹੁੰਦੀ ਆ। ਲੇਕਿਨ ਕੁਝ ਇਲਾਕੇ ਜਿਹੜੇ ਚੁਣਿੰਦਾ ਹੁੰਦੇ ਨੇਗੇ, ਉਹਨਾਂ ਦੀ ਤਾਰੀਫ ਕਰ ਦਿੰਦੇ ਹੁੰਦੇ ਆ ਤਾਂ ਕਰਕੇ ਕਿਉਂਕਿ ਉੱਥੇ ਵਾਕਿਆ ਹੀ ਚੀਜ਼ਾਂ ਨੇ ਜਿਹੜੀਆਂ ਲੋਕਾਂ ਦੇ ਮਨਪਸੰਦ ਦੀਆਂ ਜ਼ਮੀਨਾਂ ਹੈਗੀਆਂ ਨੇਗੀਆਂ। ਮਾਛੀਵਾੜਾ ਵੀ ਉਹਨਾਂ ਦੇ ਵਿੱਚੋਂ ਆ ਜਾਂਦਾ। ਥੋੜਾ ਥੋੜਾ ਤੁਹਾਡੇ ਨਾਲ ਏਰੀਆ ਵਾਈਜ਼ ਤੁਹਾਨੂੰ ਮਤਲਬ ਆਪਾਂ ਸੰਪਰਕ ਕਰਾਵਾਂਗੇ, ਤੁਹਾਡੀ ਯਾਤਰਾ ਕਰਾਉਂਦੇ ਰਹਾਂਗੇ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।